ਜੋ ਕਿ ਦੁਨੀਆ ਦੇ ਸਭ ਤੋਂ ਵਧੀਆ ਲੈਂਸ ਮੰਨੇ ਜਾਂਦੇ ਨੇ। I P sixty eight waterproof ਹੈ, ਕੇ ਡਿਸਪਲੇ ਹੈ, ਐਮੋਲੇਡ ਹੈ। ਜੈ ਮਾਤਾ ਦੀ ਦੋਸਤੋ, ਇੱਕ ਨਵਾਂ ਫੋਨ ਹੈ ਜੀ, ਇੰਟਰੋਡਿਊਸ ਕਰਵਾ ਰਹੇ ਹਾਂ। V forty series ਜੋ ਆਈ ਹੈ ਨਵੀਂ, ਕੇਕ ਲੈ ਕੇ ਆਏ ਨੇ Vivo company ਵਾਲੇ ਔਰ ਬਹੁਤ ਸ਼ਾਨਦਾਰ ਫੀਚਰਸ ਦੇ ਨਾਲ। ਫੀਚਰਸ ਕੀ ਨੇ? ਇੱਕ ਪੁਆਇੰਟ ਪੰਜ K display ਹੈ, ਐਮੋਲੇਡ ਹੈ, ਇਸ ਤੋਂ ਉੱਪਰ ਡਿਸਪਲੇ ਉਹ ਕਹਿੰਦੇ ਨਹੀਂ ਆਈ। ਅੱਸੀ ਵਾਟ ਦਾ ਚਾਰਜਰ ਹੈ, ਦਸ ਪਰਸੈਂਟ ਕੈਸ਼ਬੈਕ ਹੈ, I P sixty eight waterproof ਹੈ ਔਰ ਜ਼ਾਇਸ ਲੈਂਸ ਨੇ, ਜੋ ਕਿ ਦੁਨੀਆ ਦੇ ਸਭ ਤੋਂ ਵਧੀਆ ਲੈਂਸ ਮੰਨੇ ਜਾਂਦੇ ਨੇ। ਕੈਮਰਾ ਬਹੁਤ ਸ਼ਾਨਦਾਰ ਹੈ। ਜਾਇਜ਼ ਅੱਠ ਇੱਕ ਸੌ ਅਠਾਈ ਵੇਰੀਐਂਟ ਤੋਂ ਸਟਾਰਟ ਹੈ, ਪੈਂਤੀ ਹਜ਼ਾਰ ਤੋਂ ਸਟਾਰਟ ਹੈ ਜੀ ਇਹ ਸੀਰੀਜ਼ ਔਰ ਦਸ ਪਰਸੈਂਟ ਕੈਸ਼ਬੈਕ ਲਗਾ ਲਓ ਤੁਸੀਂ, ਬਹੁਤ ਜਾਇਜ਼ ਰੇਟ ਤੇ ਪੈਣ ਵਾਲਾ ਤੁਹਾਨੂੰ। ਛੇ ਮਹੀਨਿਆਂ ਦੀ ਇਹਦੀ ਡਿਸਪਲੇ ਬ੍ਰੇਕਰਸ ਦੀ ਵੀ ਗਾਰੰਟੀ ਹੈ। ਅਗਰ ਤੁਹਾਡੀ ਡਿਸਪਲੇ ਬ੍ਰੇਕ ਹੁੰਦੀ ਹੈ ਛੇ ਮਹੀਨਿਆਂ ਦੇ ਵਿੱਚ, ਅਗਰ ਇਹ ਬ੍ਰੇਕ ਹੁੰਦੀ ਹੈ ਤਾਂ ਬਿਲਕੁਲ ਫ੍ਰੀ ਆਫ ਕੋਸਟ ਪਏਗੀ। ਬਹੁਤ ਹੀ ਸ਼ਾਨਦਾਰ ਫੀਚਰਸ ਦੇ ਨਾਲ ਇਹਦਾ ਕੱਟਾਂਗੇ ਆਪਾਂ ਕੇਕ, ਬਹੁਤ ਸ਼ਾਨਦਾਰ। ਲਓ ਜੀ, ਕੰਗ੍ਰੈਚੁਲੇਸ਼ਨ ਜੀ, ਕੰਗ੍ਰੈਚੁਲੇਸ਼ਨ। ਲਓ ਜੀ, ਔਰ ਜਲਦੀ ਤੋਂ ਜਲਦੀ ਨਵੀਂ ਸ਼ਾਪ ਤੇ ਆਓ, ਦੀਪਕ ਟੈਲੀਕਾਮ, ਸਾਹਮਣੇ S B I bank, ਬਹੁਤ ਸ਼ਾਨਦਾਰ ਲੋਕੇਸ਼ਨ ਦੇ ਵਿੱਚ ਬੈਠੇ ਆ ਤੁਹਾਡੀ ਸੇਵਾ ਦੇ ਵਿੱਚ। ਔਰ ਅਗਰ ਕਿਸੇ ਕੋਲੇ ਕ੍ਰੈਡਿਟ ਕਾਰਡ ਨਹੀਂ ਵੀ ਹੈ, ਫਿਰ ਵੀ ਤੁਹਾਨੂੰ ਮੈਂ ਦਸ ਪਰਸੈਂਟ ਕੈਸ਼ਬੈਕ ਦੇ ਦਾਂਗਾ। ਕ੍ਰੈਡਿਟ ਕਾਰਡ ਸਾਡੇ ਕੋਲੇ ਬਹੁਤ ਹੁੰਦੇ ਨੇ, ਕ੍ਰੈਡਿਟ ਕਾਰਡ ਦੀ ਨਾ ਘਬਰਾਇਆ ਕਰੋ। ਜੈ ਮਾਤਾ ਦੀ ਜੀ।